মমী মম দে ਨਾ ਗੁਰਦੀਪ ਜੀ ਜਿਹੜਾ ਤੁਹਾਨੂੰ ਮਿਲਿਓ ਇਸ ਘਟਾਕੇ ਲੱਗਦਾ ਕਿ ਮੇਰਾ ਬੇਟਾ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਵੇਂਦੇ ਉਹਨਾਂ ਨੇ ਕੋਈ ਮਾੜਾ ਚੰਗਾ ਆਖਿਆ ਪਿੱਛੇ ਨਾ ਬਹਿ ਕਰੋ ਇਸੇ ਗੱਲ ਤੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ੌਰ ਇਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲ ਉਹ ਦਿਨ ਲੰਘ ਗਿਆ ਅਗਲੇ ਦਿਨ ਫੇਰ ਇਹ ਕੁੱਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਹ ਦਿਨ ਇਹਦੇ ਮਗਰ ਦੱਤ ਲਾ ਕੇ ਪਿਆ ਪਰਸੋਂ ਉਹ ਫੇਰ ਕੱਲ ਆ ਗਿਆ ਉਹਨਾਂ ਜਿਹਨੂੰ ਅਹੀਂ ਅਖਾੜਾ ਬੇਟਾ ਫਿਰ ਗਿਆ ਸੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨਾਂ ਚ ਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ ਬਿੰਦੇ ਬਿੰਦੇ 35 40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਤੇ ਹੁਣ ਸਪੋਰਟ ਯਾਰੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਾਂ ਨੂੰ ਇਨਾ ਪੁਰਾਣੀ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੈਡ ਹਾਂ ਪੇ ਹੋਸ਼ ਆ ਨੇ ਬੰਦੇ ਦੀ ਆ ਲਾ ਗਈ ਉਹਨਾਂ ਨੂੰ ਰਜਿੰਦਰ ਸਿੰਘ ਨੰਦਾ ਜੀ ਮੇਰਾ ਨਾਮ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਤੋਂ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੋਲੋਂ ਉਸ ਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਉਹ ਉਹ ਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇੱਥੇ ਰੰਜਿਚ ਚਾ ਆ ਕੇ ਸਾਡੇ ਭਾਂਜੇ ਨੂੰ ਜਲਾ ਕਤਲ ਕਰਤਾ ਜੀ ਇਹ ਰਾਤ ਦਾ तकरीबन ਕੋ 7:30 ਵਜੇ ਦੀ ਗੱਲ ਜਿਹੜਾ ਤੁਹਾਡਾ ਆਪਾ ਜਿਹਦਾ ਨਾਮ ਕੀ ਹੈ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਣਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਆਪਾ ਗੁਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਅਗਲੇ ਹਾਂ ਜੀ ਹਨ ਮਰਦ ਕਿੰਨੇ ਭੈਣ ਪਰਿਵਾਰ ਤੋਂ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਬਰਾ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ 12 12-13 ਸਾਲ ਦਾ ਜੀ ਜਦੋਂ ਝਕੜਾ ਹੋ ਗਿਆ ਇਸ ਸੀਨ ਜਿਹੜਾ ਕਰੂਗੀ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕਿ ਕਿਸ ਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪੁਲਾੜ ਚ ਕੁੱਤੇ ਹੋਏ ਤੇ ਮੌਕੇ ਤੇ ਬਾਕੀ ਸ਼ੋਟਾ ਕੀ ਕਤਲ ਹੋਇਆ ਜੀ ਉਹ ਦੱਸ ਦਿਓ ਜੀ ਕਿਦਾਂ ਹੋਇਆ ਤੇ ਕੀ ਮਾਮਲਾ ਕੀ ਹੈ ਇਹ ਜੀ ਜਸ਼ਨਦੀਪ ਸਿੰਘ ਸੀ ਅਰਾ ਆਪਣਾ ਫਾਟਕਾ ਖਾਦਿਆ ਮੈਂ ਫਾਟਕਾ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਡਵੇ ਲੈ ਕੇ ਲਾ ਕੇ ਰੇਡ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਂ ਤੇ ਮਾਂ ਤੇ ਪਿਓ ਗੁਰਦੀਪ ਸਿੰਘਾ ਉਥੇ ਰਾਤ ਕੁੱਤੇ ਨੂੰ ਰੋਟੀ ਉਹਦੇ ਦੇਣ ਗਏ ਸੀ ਉਥੇ ਕੋਈ ਰੇਲਵੇ ਟਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਦਾਂ ਹੁੰਦਾ ਨਹੀਂ ਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਐ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਐ ਤੇ ਮੁੰਡਾ ਤੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜਖਮੀ ਹੋ ਗਿਆ ਵਾ ਤੇ ਇਹ ਆ ਕਾਰਨ ਮਤਲਬ ਇਹ ਜਿਹੜੇ ਫਾਦਰਵਾਜਾ ਹੋਰ ਰਿਸ਼ਤੇਦਾਰ ਕਹ ਰਹੇ ਕਿ ਮਸ਼ਾ ਕਰਦੇ ਸੀ ਉੱਤੇ ਬੈਠ ਕੇ ਇਹ ਤਾਂ ਵੀ ਕੋਈ ਗੱਲ ਸਮਝ ਨਹੀਂ ਅਰੇ ਤਫਤੀਸ਼ ਕਰ ਰਹੇ ਆ ਜੀ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਦੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਨੇ ਮਾਮਲਾ ਚੱਲ ਰਿਹਾ ਹੈ ਫੀਰ ਦਰਜ ਕਰਤੀ ਹੈ ਤਫਤੀਸ਼ ਚੱਲ ਰਹੀ ਹੈ ਠੀਕ ਹੈ ਬਿਲਕੁਲ ਜੀ ਦਾ ਪੁੱਛੀਦਾ ਆਖੀ ਠੀਕ ਹੈ ਠੀਕ ਹੈ ਆਪਾਂ 100 ਰੁਪਏ ਚੈੱਕ ਹੋਰ ਆ ਪਾਰ ਨਹੀਂ ਉਹ ਆਹ ਜੀ ਠੀਕ ਹੈ ਸੌਰੀ ਚੱਲੀ ਜਾਂਦੇ ਹਾਂ ਚੱਲੀ ਬੇਟਾ ਸੋਰਚਾ ਮੈਂ ਪਟਾਕਾ ਕਰਦਾ ਪੁਛਣਾ ਸਰ ਮੈਨੂੰ ਵਹਿ ਜਾਣ ਕੇ ਹੋਣਾ ਨਹੀਂ ਸਰ ਪੁੱਛਣਾ ਚਾਹੁੰਦਾ ਮੈਂ ਖੜਾ ਮੇਸਰ ਪਰ ਮਿਲਣਾ ਚਾਹਦਾ 10000